ਲੈ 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 ਆਪ ਝੋਲਾ ਲੈ।
ਥੱਲੇ ਪੈ ਜਾ ਉਹਦੇ,
ਥੱਲੇ ਪੈ ਜੂ ਮੈਂ, ਪੈਣ ਨੂੰ ਮੈਂ ਬੱਕਰੀ ਨਹੀਂ ਦੇਖੀ ਕਦੇ।
ਪੈ ਜਾ ਫਿਰ।
ਆਕੜਦਾ ਕਿਵੇਂ ਬਾਬਾ ਤੂੰ?
ਆਕੜਦਾ ਕਿਵੇਂ ਆ ਯਾਰ ਤੂੰ?
ਉਹ ਮੈਨੂੰ ਧਾਰਾ ਮਾਰੋ, ਅਣਜਾਣ ਜਵਾਕ ਨੇ, ਉਹਨਾਂ ਨੂੰ ਪਤਾ ਨਹੀਂ ਕੋਈ ਇਕੱਠ ਹੋਏ ਕੋਈ ਹੋਰ ਕੇਰਾਂ ਦਾ ਟਰਾਈ ਮਾਰ ਕੇ ਦਈਏ ਅਗਲੇ ਨੂੰ। ਸਹੀ
ਅਠਾਈ ਹਜ਼ਾਰ ਰੁਪਏ ਮੰਗਦੇ।
ਤੜਕੇ ਦੇ ਅਠਾਈ ਮੰਗਦਾ, ਉਸ ਘਟਤਾ ਸੀ
ਕਿਉਂ? ਤੂੰ ਦੱਸ ਦੇ ਕਿੰਨੇ ਦਿੰਦਾ?
ਇੱਥੋਂ ਜੀ।
ਤੈ ਗਾਹਕ ਮੋੜ ਲੈਣਾ, ਦਲਾਲੀ ਕਹਿ ਕੇ ਲੈਣਾ, ਠੋਕ ਕੇ ਨਹੀਂ ਮੈਂ ਲੈਂਦਾ ਨਹੀਂ।
ਨਹੀਂ, ਉਹ ਤਾਂ ਜਿਹੜਾ ਹੱਕ ਬਣਦਾ ਯਾਰ।
ਕੋਈ ਕੁਲੜੀ ਚ ਗੁੜ ਨਹੀਂ ਬੰਨਣਾ। ਲੋਕ ਕਹਿੰਦੇ ਰਾਜੂ ਠੱਗੀਆਂ ਮਾਰਦਾ, ਮੈਂ ਠੱਗੀ ਨਹੀਂ ਮਾਰਦਾ, ਮੈਂ ਮੇਰੀ ਜ਼ਬਾਨ ਦਾ ਰਸ ਲੈਣਾ। ਦੰਦ ਦਿਖਾਈ ਬਈ ਇਹਦੇ
ਬੱਚੇ ਫੜ।
ਬੱਚੇ ਫਾਲੀ ਬਈ ਉਹ ਪਰਾਂ।
ਆ ਦੇ
ਚਾਰ ਦੰਦ ਹੈ ਬਈ, ਜਮੀ ਨਵੀਂ ਮੇਮਣੀ ਹੈ, ਠੀਕ ਹੈ।
ਭਲੂਣ ਸੂਈ ਆ ਜੇ ਤਾਂ
ਆ ਦੇ ਕੰਨ ਕੰਨਾਂ ਦੇ।
ਧਾਰਾ ਮਾਰ ਲੈ ਬਾਈ।
ਆ ਫੜ।
ਮੇਮਣੀ ਨੇ ਦੋ, ਇੱਕ ਮੇਮਣੀ ਹੈ, ਦੋਨੇ ਮੇਮਣੇ ਨੇ ਬਾਈ।
ਦੋਨੇ ਮੇਮਣੇ, ਦੋਨੇ ਮੁੰਡੇ।
ਜੇ ਰਾਜੀ ਖੁਸ਼ੀ ਰਹੇ ਦੋ ਮਹੀਨਿਆਂ ਨੂੰ ਅੱਧ ਮੁੱਲ ਮੋੜ ਜਾਣਗੇ। ਦੁਬਾਰੇ ਬੱਕਰੀ ਬਣਵਾ ਲਈ ਚੰਗੇ ਬੁੱਕ ਤੋਂ ਫੇਰ ਸੁੱਕੂਗੀ ਹੈ ਕੱਤੇ ਜੇ ਚ।
ਠੀਕ ਆ।
ਫਿੱਟ ਬਾਈ, ਛੋਟੇ ਬਾਈ ਫਿੱਟ ਕਰ ਲੈ, ਮੇਰੇ ਕਹੇ ਤੋਂ ਨਾ ਫਿੱਟ ਕਹੀਂ।
ਨਾ, ਠੀਕ ਹੈ ਜੀ। ਨਾ ਨਾ, ਕੋਈ ਨਾ ਲੋੜ
ਓਏ ਝੋਲੇ ਨੂੰ ਕੀ ਹੋ ਗਿਆ ਯਾਰ, ਬੜਾ ਤੱਤਾ ਹੈ ਓਏ।
ਉਹ ਤਾਂ ਉਹ ਲੱਗਦੇ ਨੇ ਮੇਮਣੇ ਫਿਰ।
ਵੇਚੇ ਨੂੰ ਇੱਧਰ ਫੜ ਲੈ, ਉਹਨਾਂ ਲਿਆ ਬੱਕਰੀ, ਅਗਲੇ ਨੂੰ ਚੰਗੀ ਤਰ੍ਹਾਂ ਟਰਾਈ ਕਰ ਲੈਣ ਦੋ।
ਓਏ ਬੱਚੇ ਲੱਗਦੇ ਨੇ। ਲੈ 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 ਆਪ ਝੋਲਾ ਲੈ।
ਥੱਲੇ ਪੈ ਜਾ ਉਹਦੇ,
ਥੱਲੇ ਪੈ ਜੂ ਮੈਂ, ਪੈਣ ਨੂੰ ਮੈਂ ਬੱਕਰੀ ਨਹੀਂ ਦੇਖੀ ਕਦੇ।
ਪੈ ਜਾ ਫਿਰ।
ਆਕੜਦਾ ਕਿਵੇਂ ਬਾਬਾ ਤੂੰ?
ਆਕੜਦਾ ਕਿਵੇਂ ਆ ਯਾਰ ਤੂੰ?
ਉਹ ਤੈ ਬਾਬਾ ਥਾਪੜੇ ਖਾਣੇ ਨੇ, ਕਿੱਧਰੋਂ ਆਇਆ ਓਏ ਤੂੰ?
ਹੈਂ, ਦੱਸ ਤੂੰ ਆਕੜਦਾ ਕਿਵੇਂ ਆ?
ਹੈ ਓਏ ਕੁਸ਼ਤੀ ਕਰਨੀ ਹੈ, ਆ ਜਾ।
ਹੈਂ, ਆ ਜਾ, ਛੱਡ ਪਰਾਂ।
ਆ ਦੇਖ ਬੱਕਰੀ ਵੇਖ ਲੈ।
ਹੁਣ ਕਾਹਨੂੰ ਭੱਜਦਾ?
ਆ ਦੇਖ ਯਾਰ।
ਇਹ ਡਰਾਮਾ ਨਾ ਕਰ,
ਆਹ ਲੱਗਦੇ ਨੇ ਨਾਲ।
ਆ ਦੇਖ।
ਸਾਰਾ ਕਰ ਬਾਈ ਛੋਟੀ ਬਾਈ, ਇਹ ਤਾਂ ਸੌ ਕੁਛ ਕਹੂਗਾ।
ਲੈ ਲਓ ਲਓ। ਲੈ ਲੈ ਲੈ। ਤੂੰ ਪਾਸ ਕਰ।
ਬਸ ਭਾਈ ਮੈਨੂੰ ਪਾਸ ਕਰਨ ਦੇ, ਅਗਲੇ ਨੇ ਤਾਂ ਕਰ ਲਈ
ਓਏ ਹੋਏ ਓਏ ਹੋਏ,
ਥੱਲੇ ਤੂੰ ਵੀ ਥੱਲੇ ਪਿਆ।
ਹੈ।
ਚੋਗਲਾ
ਮੈਨੂੰ ਧਾਰਾ ਮਾਰੋ, ਅਣਜਾਣ ਜਵਾਕ ਨੇ, ਉਹਨਾਂ ਨੂੰ ਪਤਾ ਨਹੀਂ ਕੋਈ ਇਕੱਠ ਹੋਏ ਕੋਈ ਹੋਰ ਕੇਰਾਂ ਦਾ ਟਰਾਈ ਮਾਰ ਕੇ ਦਈਏ ਅਗਲੇ ਨੂੰ, ਅਗਲੇ ਨੇ ਰੁਪਈਏ ਲਾਉਣੇ ਨੇ।
ਪੂਰੀ ਤਸੱਲੀ ਕਰ, ਪੂਰੀ ਜੀ ਪੂਰੀ ਐ ਗੱਡਮੀ।
ਲੈ ਬਾਈ ਓਏ, ਅੱਗੇ ਤੇਰੀ ਕਿਸਮਤ ਹੈ, ਪਸੰਦ ਹੈ। ਹੁਣ ਲਾ ਦੇ ਬਾਈ ਓਏ ਝੋਲਾ,
ਫਿਰ ਲੈਂਦੇ ਹੁਣ, ਕੋਈ ਗੱਲ ਨੀ।
ਪਸੰਦ ਹੈ ਜੀ। ਕਿਉਂ ਬਾਈ ਅੜੀ
ਹਾਂ ਹਾਂ ਬਾਈ, ਪਸੰਦ।
ਫੜੀ ਲਾਈ ਓਏ।
ਦੇਖ ਅੱਗੇ ਤਾਂ ਹੁਣ ਮੈਂ ਕੁਛ ਇਹਦੇ ਨਾਲ ਨਹੀਂ ਲਾ ਕੇ ਤੋਰਿਆ।
ਸਹੀ ਗੱਲ ਹੈ।
ਕਿਸਮਤ ਤੇਰੀ, ਕੇਰਾ ਮੰਡੀ ਦੀ ਜ਼ਿੰਮੇਵਾਰੀ ਹੱਥਾਂ ਤੇਈ ਦੀ ਮੇਰੀ ਹੈ। ਬਾਬਾ ਕੀ ਮੰਗਦਾ? ਸਹੀ
ਅਠਾਈ ਹਜ਼ਾਰ ਰੁਪਏ ਮੰਗਦੇ।
ਤੜਕੇ ਦੇ ਅਠਾਈ ਮੰਗਦਾ, ਉਸ ਘਟਤਾ ਸੀ
ਕਿਉਂ? ਤੂੰ ਦੱਸ ਦੇ ਕਿੰਨੇ ਦਿੰਦਾ?
ਇੱਥੋਂ ਜੀ।
ਤੈ ਗਾਹਕ ਮੋੜ। ਉਹ ਬੰਦੇ ਮਿੱਤਰ ਨੇ ਮੇਰੇ, ਕਈ ਦਿਨਾਂ ਦੇ ਫੋਨ ਆਉਂਦੇ ਆਪਣੇ ਤੇ, ਅਗਲੇ ਨੇ ਇਮਾਨਦਾਰੀ ਕਰੀ ਹੈ।
ਫਿਰ ਕੋਈ ਗੱਲ ਚੱਲ ਤਾਂ ਮੇਰੀ ਸੁਣ ਗੱਲ, ਅਗਲਿਆਂ ਦਾ ਹੱਕ ਖਾਈ ਨਾ, ਮੇਰਾ ਰੱਖੀ ਨਾ, ਠੀਕ ਹੈ ਨਾ?
ਠੀਕ ਆ ਜਾ ਵੀਰ,
ਹਾਂ,
ਰਾਜੂ ਬਾਈ, ਜਮਾ ਸਾਹਮਣੇ ਹੋ ਜਾਓ।
ਲੈ ਆ ਜਾ ਬਈ। ਉਹ
ਮੈਦਾਨ ਚ।
ਆਹ ਮੁੰਡੇ ਨੂੰ ਦੇ ਦੋ ਵੀਡੀਓ ਵਾਲੇ ਨੂੰ ਇੱਕ ਨੂੰ ਹੋਰ। ਕੀ ਲੈ ਬਾਬੇ
ਲਓ,
ਅਠਾਰਾਂ ਹਜ਼ਾਰ ਕਹਿੰਦੇ ਨੇ ਜੀ,
ਕੋਈ ਗੁੱਸਾ ਨਹੀਂ ਜੀ, ਚਾਹੇ ਦਸ ਰੁਪਏ ਕਹੇ
ਦੱਸੋ ਕਿਵੇਂ ਕਰ। ਚਲ ਗੁੱਸਾ ਤਾਂ ਕਿਉਂ ਕਰਨਾ, ਮੰਡੀ ਹੈ ਇਹ। ਉਹ ਬੰਦੇ ਕਹਿੰਦੇ ਸਾਨੂੰ ਨਹੀਂ ਪਤਾ ਇਹਦੇ ਬਾਰੇ, ਪਹਿਲੀ ਵਾਰ ਆਏ ਆ ਬੱਕਰੀ ਲੈਣਾ, ਠੀਕ ਹੈ। ਕਦੇ ਬੱਕਰੀ ਨਹੀਂ ਰੱਖੀ, ਮੈਂ ਰੱਖੀਆਂ ਨੇ
ਨਾ। ਠੀਕ ਹੈ ਜੀ। ਬੱਚੇ ਅੱਜ ਦੀ ਘੜੀ ਦੇ ਦਸ ਹਜ਼ਾਰ ਦਾ ਦਿੱਤਾ ਤੈਂ ਉਹਦੇ ਮਗਰ।
ਨਹੀਂ ਬੱਚੇ ਹੈਗੇ, ਮੈਂ ਉਹਨਾਂ ਨੂੰ ਗਰੰਟੀ ਦਿੱਤੀ ਬੱਚੇ ਭਾਈ ਮਹੀਨਾ ਰੱਖ ਕੇ ਅੱਧ ਮੁੱਲ ਮੋੜ।
ਫੇਰ ਬਸ ਗੱਲ ਉਹੀ ਹੈ।
ਗਾਂ ਬੱਕਰੀ ਨੂੰ ਚੰਗੇ ਬੋਕ ਤੋਂ ਬਣਵਾ ਲਿਓ, ਫੇਰ ਤਿਆਰ ਹੋ ਜੂ ਸੂਣ ਤੇਰਾ ਜੀ ਕੁਛ ਘਰੇ ਖੜੀ ਖੜੀ।
ਹੂੰ। ਉਹ ਤਾਂ ਬੋਲ ਰਹੀ ਹੈ, ਬੋਲੀ ਆ ਬੱਕਰੀ ਆ ਉਹਦੇ ਬੋਲ।
ਜੇ ਦੁੱਧ ਦੀ ਲੋੜ ਆ ਝੋਲਾ ਲਾਤਾ, ਹੜਕੀ ਚੋਲਿਆ ਪਾਈ ਆ।
ਬੱਚੇ ਤਾਂ ਟਾਹਣੀ ਖਾਂਦੇ ਨੇ।
ਬੱਚਿਆਂ ਨੂੰ ਵੀ ਐਡੀ ਗੱਲ ਨਹੀਂ, ਉਹ ਤਾਂ ਤਕੜੇ ਨੇ, ਉਹ ਕਿਹੜੇ ਨਿਆਣੇ ਨੇ ਵੀ ਮਰ ਜਾਣਗੇ, ਮਾਸੂਮ ਨੇ। ਉਹਨੂੰ ਨਿਆਣਾ ਜਿਹਾ ਕੱਢ ਕੇ ਲਿਬੜਿਆ ਜਿਹਾ ਮੋਕ ਦਾ ਫੜਾਤਾ। ਮੇਰਾ ਜੀ ਨਹੀਂ ਕਰਿਆ ਬੱਕਰੀ ਦਵਾਉਣ ਨੂੰ ਸੱਚੀ ਵੀ ਨਾ ਅਗਲਾ ਪਹਿਲੀ ਵਾਰ ਵਿਚਾਰਾ ਬੱਕਰੀ ਲੈਂਦਾ, ਜਾ ਕੇ ਮੇਮਣਾ ਮਰ ਗਿਆ ਰਾਜੂ, ਤੈਨੂੰ ਗਾਲਾਂ ਕੱਢਣਗੇ ਲੋਕ, ਕੀ ਕਰੇਗਾ ਆਈਆਂ ਦਲਾਲੀਆਂ ਕਰਕੇ ਤੂੰ,
ਕੋਲੇ ਆ ਜਾਣਾ। ਉਧਰ ਆ।
ਸਹੀ ਹੈ।
ਕਿਉਂ ਲੋਕਾਂ ਤੋਂ ਪੁੱਤ ਪਟਈਏ। ਆਪਾਂ ਨੂੰ ਕੋਈ ਘਾਟ ਨਹੀਂ ਮਹਾਰਾਜ ਦੀ, ਮੈਨੂੰ ਕੁਛ ਨਾ ਮੰਡੀ ਚੋਂ ਬਣੇ, ਜਿਉਂਦੇ ਰਹਿਣੇ ਸ਼ੇਰ। ਹੱਥ ਨੂੰ ਸੌ ਦੋ ਸੌ ਨਾ ਤਾਂ ਮੈਂ ਊਂ ਹੀ ਲੈ ਜਾਣਾ। ਪਰ ਹੁਣ ਇਹ ਸੱਚੀ ਗੱਲ ਹੈ ਜਗਦੀਪ ਸਿੰਘ, ਕੋਈ ਵਪਾਰੀ ਮੈਨੂੰ ਜਵਾਬ ਨਹੀਂ ਦਿੰਦਾ। ਮੈਂ ਕਹਿ ਦੇਣਾ ਮੈਨੂੰ ਕੁਛ ਬਣਿਆ ਨਹੀਂ ਪਈ ਅੱਜ, ਕਹਿੰਦਾ ਦੇ ਦੋ ਰਾਜੂ ਨੂੰ ਕਿਰਾਇਆ ਫੜਾ ਵਿਚਾਰੇ। ਲੈ ਮਿੱਤਰਾ ਕੱਚੀ ਗੱਲ ਨਹੀਂ ਕਰਦਾ, ਵੀਹ ਹਜ਼ਾਰ ਦੀ ਦਿੰਨਾ।
ਬੱਕਰੀ ਲਿਆਣੀ ਆ ਸਤਾਈ ਹਜ਼ਾਰ ਦੀ ਲੈ ਜਾ।
ਹਾਂ ਤੇ ਜਾਣੀ ਹੈ ਸਤਾਈ ਕਿੰਨਾ ਹੁੰਦਾ?
ਵੀਹ ਤੇ ਸੱਤ।
ਅੱਛਾ ਪੱਚੀ ਦੇ ਦੋ, ਫਿਰ ਤਾਂ ਗੱਲ ਕੱਚੀ। ਥੱਲੇ ਹੋਰ ਆ
ਹੋਰ ਘੱਟ ਦੇ ਦੇ ਹਜ਼ਾਰ ਯਾਰ, ਛੱਬੀ ਹਜ਼ਾਰ ਦੀ ਬੱਕਰੀ ਲੈ ਜਾ।
ਬੱਕਰੀ ਵੇਚਦਾ ਤੇਰੀ, ਪੂਰਾ ਘਰ ਹੱਥ ਬਸ ਫਿਰ ਬਾਈ ਹਜ਼ਾਰ ਦੀ ਹੋ ਗਈ।
ਹਾਂ। ਨਹੀਂ।
ਮਰਦਾ ਸਾਢੇ ਬਾਈ ਦੀ
ਹਾਂ ਮੈਂ ਪੱਚੀ ਹਜ਼ਾਰ ਦੀ ਬੱਕਰੀ ਲਿਆ ਯਾਰ, ਛੱਡ ਗੱਲਾਂ।
ਲੈ ਬੱਕਰੀ ਤੇਈ ਹਜ਼ਾਰ ਦੀ ਹੋ ਗਈ।
ਬਸ ਹੁਣ ਤੈਨੂੰ ਮੈਂ ਵੀ ਦੇਣ ਵਾਲੀ ਗੱਲ ਕਹਿਤੀ।
ਦੇਣ ਵਾਲੀ ਗੱਲ ਕਹਿਤੀ, ਹਟਦਾ ਨਹੀਂ
ਹਾਂ ਜਮਾਂ ਹੀ ਨਹੀਂ ਹਟਦਾ। ਚੰਗੀ ਆ ਬੱਕਰੀ।
ਨਾ, ਪੱਠ ਚੰਗੀ ਹੈ, ਲੈ ਲਿਆ ਬਾਈ।
ਆ ਖੜੇ ਜੀ, ਪੁੱਛੋ।
ਨਹੀਂ ਜੇ ਅੰਦਰਲਾ ਦਿਲ ਕਹਿੰਦਾ ਬੱਕਰੀ ਆ, ਸੌ ਬੱਕਰੀ ਦਾ ਮਾਲਕ ਆ, ਅੱਜ ਵੀ ਮਹਾਰਾਜ ਦੀ ਤੰਦਰੁਸਤੀ ਹੈ। ਲੈਣਾ ਦਲਾਲੀ ਕਹਿ ਕੇ ਲੈਣਾ, ਠੋਕ ਕੇ ਨਹੀਂ ਮੈਂ ਲੈਂਦਾ ਨਹੀਂ।
ਨਹੀਂ, ਉਹ ਤਾਂ ਜਿਹੜਾ ਹੱਕ ਬਣਦਾ ਯਾਰ।
ਕੋਈ ਕੁਲੜੀ ਚ ਗੁੜ ਨਹੀਂ ਬੰਨਣਾ। ਲੋਕ ਕਹਿੰਦੇ ਰਾਜੂ ਠੱਗੀਆਂ ਮਾਰਦਾ, ਮੈਂ ਠੱਗੀ ਨਹੀਂ ਮਾਰਦਾ, ਮੈਂ ਮੇਰੀ ਜ਼ਬਾਨ ਦਾ ਰਸ ਲੈਣਾ
ਚਾਚਾ, ਸਰਬਤ ਪਿਆਉਣ ਨਾਲ ਕੀ ਹੋ ਜਾਂਦਾ?
ਹੈ ਜੀ।
ਸਰਬਤ ਪਿਆਉਣ ਨਾਲ ਕੀ ਹੋ ਜਾਂਦਾ?
ਕਰਸਾ ਦੇ ਮਹੀਨੇ ਤੂੰ ਸਰਬਤ ਪੀ ਕੇ ਬੋਲ ਆ ਕੇ ਮਰੇਗਾ ਨਹੀਂ,
ਗੁੜ ਗਰਮ ਪਿਆਏਗਾ ਵੀਰੇ ਬੱਕਰੀਆਂ ਫਿਰ।
ਵੀ ਤੇ ਵੱਧ ਲੱਗ ਜਾਂਦਾ
ਹੋਰ ਲੱਗੂ ਨਹੀਂ ਤੈਨੂੰ। ਕਰਸਾ ਚ ਤੂੰ ਗੁਲਗੁਲੇ ਖਾ ਲਈ ਜੇ ਹੱਥ ਨੂੰ ਨਾ ਪੈ ਜੇ, ਤੇਲ ਚੜੂ ਤੇਰੇ ਸਿਰ ਨੂੰ।
ਇਹ ਕੱਲੇ ਤੇਰੀ ਗੱਲ ਕਰ ਰਹੇ। ਨਾ, ਮੇਰੀ ਨਾ ਪੁੱਛ ਰਿਹਾ ਮੈਂ।
ਹਟਦਾ ਹੀ ਨਹੀਂ, ਕਦੇ ਚਾਚਾ ਬਣਾਉਂਦਾ ਕਦੇ ਮਾਸੜ ਬਣਾਉਂਦਾ, ਤੇਰੇ ਖਾੜੇ 'ਚ ਆ ਕੇ ਛੇੜਦਾ ਮੈਨੂੰ ਇਹ।
ਇਹਦਾ ਖੁੱਲਾ
ਕੋਈ ਨਹੀਂ ਆ ਜਾ, ਲਿਆਓ ਜੀ ਬਾਈ,
ਸੌਦਾ ਬਈ ਕਿਹੜੀ ਬੱਕਰੀ ਦਾ ਹੋਇਆ?
ਆਹ ਕਰੀ ਬਾਈ ਬੱਕਰੀ ਉਹਨਾਂ ਨੇ। ਲਓ ਬਾਬਾ ਜੀ, ਇੱਕ ਤਿੰਨ ਚਾਰ ਪੰਜ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਬਾਈ, ਤੇਈ, ਚੌਵੀ। ਠੀਕ ਹੈ ਜੀ, ਖੁਸ਼ ਰਹੋ ਭਾਈ। ਤੇ ਉਹਨੂੰ ਇਹ ਸਾਈ ਵਾਲਾ ਉਹਨਾਂ ਦੇ ਆ ਲਓ ਜੀ ਛੋਟੀ।
ਆ ਲਓ ਜੀ ਤੁਹਾਡਾ ਸਾਈ।
ਉਹ ਇਹਨੂੰ ਮਾੜੀ ਜੀ ਹੌਲੀ ਕਰਾ ਦੇ ਬਈ, ਬੱਚੇ ਚੰਗਾ ਦੇ ਥੋੜੇ ਹੌਲੀ ਕਰਦੇ ਥੋੜੀ ਜਿਹੀ, ਤੇ ਉਹ ਬੰਦੇ ਅਣਜਾਣ ਨੇ, ਉਹਨਾਂ ਨੂੰ ਪਤਾ ਨਹੀਂ।
ਚੰਗਾ ਦਿੰਦੇ, ਚੰਗਾ ਦਿੰਦੇ। ਨਾ ਨਾ, ਚੰਗਾ ਦਿੰਦੇ।
ਕਰਦੇ ਹੌਲੀ ਅੱਧੀ।